ਤੁਸੀਂ ਵੀ ਹੈਰਾਨ ਹੋ ਜਾਓਗੇ ਇਹ ਗੱਲ ਸੁਣ ਕੇ ਵੀ ਇਹਨੇ ਪੰਗਾ ਕਿਹੜਾ ਲੈ ਲਿਆ। ਮੈਂ ਪੰਗਾ ਲਿਆ ਹੈ ਪੰਜਾਬ ਤੋਂ। ਮੈਂ ਆਪਣਾ ਸਫ਼ਰ ਸ਼ੁਰੂ ਕੀਤਾ ਹੈ, ਚੌਥਾ ਦਿਨ ਮੈਨੂੰ ਅੱਜ ਹੋ ਚੁੱਕਿਆ ਹੈ। 90 ਦਿਨਾਂ ਦੇ ਅੰਦਰ ਮੈਂ 15,000 ਕਿਲੋਮੀਟਰ ਦਾ ਸਫ਼ਰ ਹੈ ਜਿਹੜਾ ਤੈਅ ਕਰਨਾ ਹੈ ਆਪਣੇ 200 ਸੀਸੀ ਬਾਈਕ ਦੇ ਉੱਤੇ। ਕਰਦੇ ਕਰਦੇ ਮੈਂ ਪਹੁੰਚ ਲਿਆ ਅਜਮੇਰ। ਅੱਜ ਮੇਰੇ ਸਟੇ ਹੋਣ ਵਾਲਾ ਹੈ ਅਜਮੇਰ ਦੇ ਅੰਦਰ। ਅਜਮੇਰ ਤੋਂ ਪਹਿਲਾਂ ਮੈਂ ਫਿਰ ਉਸੇ ਜਗ੍ਹਾ ਉੱਤੇ ਜਾਂਦਾ ਹੈ ਜਿਸ ਜਗ੍ਹਾ ਦਾ ਗੁਰੂ ਗੋਬਿੰਦ ਸਿੰਘ ਜੀ ਦੇ ਨਾਮ ਤੇ ਨਾਮ ਸੀ ਤੇ ਉਸ ਦਾ ਨਾਮ ਬਦਲ ਕੇ ਇਹਨਾਂ ਨੇ ਗਊ ਘਾਟ ਕਰ ਦਿੱਤਾ। ਉਸ ਤੋਂ ਬਾਅਦ ਫਿਰ ਮੈਂ ਉਸ ਗੁਰਦੁਆਰਾ ਸਾਹਿਬ ਆ ਜਾਂਦਾ ਹੈ ਜਿਸ ਗੁਰਦੁਆਰਾ ਦੇ ਅੰਦਰ ਮੈਂ ਆਪਣਾ ਸਟੇ ਕੀਤਾ ਸੀ। ਇਸੇ ਗੁਰਦੁਆਰੇ ਦੇ ਅੰਦਰ ਗੁਰੂ ਨਾਨਕ ਦੇਵ ਜੀ, ਗੁਰੂ ਗੋਬਿੰਦ ਸਿੰਘ ਜੀ ਵੀ ਆਏ ਆ। ਤੁਸੀਂ ਮੇਰਾ ਤੀਜੇ ਦਿਨ ਦਾ ਵਲੌਗ ਦੇਖ ਸਕਦੇ ਹੋ। ਬਾਈਕ ਦੀ ਮਾਰ ਕੇ ਸੈਲਫ ਅਸੀਂ ਨਿਕਲ ਪੜਦੇ ਹਾਂ ਅਜਮੇਰ ਵੱਲ ਨੂੰ। ਅਜਮੇਰ ਤੋਂ ਸਿਰਫ 15 ਕਿਲੋਮੀਟਰ ਪਹਿਲਾਂ ਅਸੀਂ ਆਪਦਾ ਹੋਟਲ ਆ ਜਿਹੜਾ ਬੁੱਕ ਕਰ ਲੈਂਦੇ ਹਾਂ। ਕਿਉਂ ਬੁੱਕ ਕਰ ਲੈਂਦੇ ਹਾਂ? ਕਿਉਂਕਿ 15 ਕਿਲੋਮੀਟਰ ਅੱਜ ਸਾਡਾ ਰਾਤ ਦਾ ਸਟੇ ਇਸ ਹੋਟਲ ਦੇ ਅੰਦਰ ਹੋਣ ਵਾਲਾ, ਜੋ ਬਹੁਤ ਜ਼ਿਆਦਾ ਖੂਬਸੂਰਤ, ਬਹੁਤ ਜ਼ਿਆਦਾ ਸੁੰਦਰ ਬਣਾਇਆ ਗਿਆ। ਦੋਨੋਂ ਸਾਈਡ ਪਹਾੜ, ਵਿੱਚ ਦੀ ਬਣਾਈ ਬਹੁਤ ਸੋਹਣੀ ਸੜਕ। ਇਹ ਸੜਕ ਨੂੰ ਕ੍ਰਾਸ ਕਰਦੇ ਕਰਦੇ ਅਸੀਂ ਚੱਲੇ ਹਾਂ ਅਜਮੇਰ ਸ਼ਰੀਫ ਦਰਗਾਹ ਦੇ ਉੱਤੇ। ਅਜਮੇਰ ਸ਼ਰੀਫ ਦਰਗਾਹ ਦੋ ਤਰੀਕੇ ਨਾਲ ਜਾਣੀ ਜਾਂਦੀ ਹੈ, ਪਹਿਲੀ ਮੁਸਲਮਾਨ ਕਲਚਰ ਦੇ ਨਾਲ ਤੇ ਦੂਜੀ ਸਿੱਖ ਕਲਚਰ ਦੇ ਨਾਲ। ਸਿੱਖ ਕਲਚਰ ਦੇ ਨਾਲ ਕਿਉਂ ਜਾਣੀ ਜਾਂਦੀ ਹੈ, ਇਹ ਵੀ ਤੁਹਾਨੂੰ ਇਸ ਗੱਲਬਾਤ ਦੇ ਰਾਹੀਂ ਵਿੱਚ ਪਤਾ ਲੱਗ ਜੂਗਾ। ਦਰਗਾਹ ਦੇ ਉੱਤੇ ਜਾਣ ਤੋਂ ਪਹਿਲਾਂ ਕੁਛ ਚੀਜ਼ਾਂ ਤੁਹਾਨੂੰ ਦੱਸ ਦਿੰਦੇ, ਜੇ ਤੁਸੀਂ ਜਾ ਰਹੇ ਹੋ ਤਾਂ ਉਸ ਜਗ੍ਹਾ ਦੇ ਉੱਤੇ ਚੋਰੀਆਂ ਬਹੁਤ ਜ਼ਿਆਦਾ ਹੁੰਦੀਆਂ ਹੈ, ਹੱਦੋਂ ਵੱਧ। ਤੁਹਾਨੂੰ ਪਤਾ ਹੀ ਨਹੀਂ ਲੱਗਣਾ ਤੁਹਾਨੂੰ ਕਦ ਬੇਵਕੂਫ ਬਣਾ ਦਿੱਤਾ ਗਿਆ। ਤੁਸੀਂ ਕਿਸੇ ਦੀਆਂ ਗੱਲਾਂ ਦੇ ਵਿੱਚ ਨਹੀਂ ਆਉਣਾ, ਤੁਸੀਂ ਸਿਰਫ ਇਹੀ ਗੱਲ ਕਹਿਣੀ ਹੈ ਵੀ ਸਾਨੂੰ ਸਾਰਾ ਕੁਝ ਪਤਾ ਹੈ, ਕਿਉਂਕਿ ਅਸੀਂ ਲੋਕਾਂ ਦਾ ਉੱਥੇ ਬਹੁਤ ਜ਼ਿਆਦਾ ਜੇਬ ਕੱਟਦੇ ਹੋਏ ਦੇਖਿਆ ਹੈ। ਤੁਸੀਂ ਕਹਿਣਾ ਸਾਨੂੰ ਸਭ ਕੁਝ ਪਤਾ ਹੈ, ਸਾਨੂੰ ਕਿਸੇ ਦੀ ਕੋਈ ਲੋੜ ਨਹੀਂ। ਕਰਦੇ ਕਰਦੇ ਫਿਰ ਅਸੀਂ ਉਸ ਦਰਗਾਹ ਦੇ ਅੰਦਰ ਪਹੁੰਚ ਜਾਂਦੇ ਹਾਂ ਤੇ ਉੱਥੇ ਦੇਖਦੇ ਹਾਂ ਵੱਡੇ ਵੱਡੇ ਦੋ ਕੜਾਹੇ। ਅੰਦਰ ਵੜਨ ਸਾਰ ਹੀ ਖੱਬੇ ਪਾਸੇ ਵੀ ਤੇ ਸੱਜੇ ਪਾਸੇ ਵੀ। ਖੱਬੇ ਪਾਸੇ ਵਾਲਾ ਜੋ ਕੜਾਹਾ ਹੈ ਉਹ ਜਹਾਂਗੀਰ ਨੇ ਭੇਟ ਕੀਤਾ ਸੀ ਤੇ ਜੋ ਸੱਜੇ ਪਾਸੇ ਵਾਲਾ ਕੜਾਹਾ ਹੈ ਉਹ ਅਕਬਰ ਨੇ ਭੇਟ ਕੀਤਾ ਸੀ। ਕਿਉਂ ਕੀਤਾ? ਕਿਉਂਕਿ ਅਕਬਰ ਦੇ ਵਿਆਹ ਨੂੰ 12 ਸਾਲ ਹੋ ਚੁੱਕੇ ਸੀ ਪਰ ਉਸਦੇ ਔਲਾਦ ਨਹੀਂ ਹੋ ਰਹੀ ਸੀ। ਫਿਰ ਉਹ ਇਸ ਜਗ੍ਹਾ ਦੇ ਉੱਤੇ ਆਉਂਦਾ ਹੈ, ਆ ਕੇ ਇੱਥੇ ਆਸ਼ੀਰਵਾਦ ਲੈਂਦਾ ਹੈ, ਮੱਥਾ ਟੇਕਦਾ ਹੈ, ਨਮਾਜ਼ ਪੜ੍ਹਦਾ ਹੈ, then ਉਹਦੇ 12 ਸਾਲਾਂ ਬਾਅਦ ਔਲਾਦ ਹੋ ਜਾਂਦੀ ਹੈ। ਜਿਸ ਦਰਵਾਜ਼ੇ ਸਾਹਮਣੇ ਮੈਂ ਖੜ੍ਹਾ, ਇਹ ਦਰਵਾਜ਼ਾ ਜੰਨਤ ਦਾ ਦਰਵਾਜ਼ਾ। ਜੇਕਰ ਤੁਸੀਂ ਇਸ ਜਗ੍ਹਾ ਦੇ ਉੱਤੇ ਆ ਕੇ ਦਿਲ ਤੋਂ ਕੋਈ ਵੀ ਤਮੰਨਾ ਕਰਦੇ ਹੋ, ਜੰਨਤ ਦੇ ਦਰਵਾਜ਼ੇ ਸਾਹਮਣੇ ਖੜ੍ਹ ਕੇ ਤੁਹਾਡੀ ਜਿਹੜੀ ਜ਼ਿੰਦਗੀ ਹੈ ਉਹ ਜੰਨਤ ਹੋ ਜਾਂਦੀ, ਤੁਹਾਡੀ ਜਿਹੜੀ ਵਿਸ਼ ਆ ਉਹ ਪੂਰੀ ਹੋ ਜਾਂਦੀ ਆ। ਦਰਸ਼ਨ ਮੇਲਾ ਕਰਨ ਤੋਂ ਬਾਅਦ ਅਜਮੇਰ ਸ਼ਰੀਫ ਦਰਗਾਹ ਦੇ ਗੁਰੂ ਬਾਬਾ ਫਰੀਦ ਦੀ ਜਗ੍ਹਾ ਦੇ ਦਰਸ਼ਨ ਕਰਦੇ ਆ। ਬਾਬਾ ਫਰੀਦ ਦੀ ਜਿਹੜੀ ਮੇਨ ਜਗ੍ਹਾ ਹੈ ਪੰਜਾਬ ਫਰੀਦਕੋਟ ਦੇ ਵਿੱਚ ਵੀ ਬਣੀ ਹੋਈ ਹੈ ਤੇ ਬਾਬਾ ਫਰੀਦ ਦਾ ਬਹੁਤ ਤਕੜਾ ਮੇਲਾ ਹੈ, ਅੱਜ ਤੋਂ 7-8 ਦਿਨ ਬਾਅਦ ਵੀ ਲੱਗਣ ਜਾ ਰਿਹਾ। ਜੇਕਰ ਤੁਸੀਂ ਫਰੀਦਕੋਟ ਦੇ ਵਿੱਚ ਰਹਿੰਦੇ ਹੋ, ਬਾਬਾ ਫਰੀਦ ਦੀ ਜਗ੍ਹਾ ਤੇ ਆ ਸਕਦੇ ਹੋ, ਪਰ ਸਾਨੂੰ ਮੌਕਾ ਮਿਲਿਆ ਇਸ ਜਗ੍ਹਾ ਉੱਤੇ ਜਾਣ ਦਾ। ਫਿਰ ਅਸੀਂ ਉਸ ਜਗ੍ਹਾ ਉੱਤੇ ਖੜ੍ਹਦੇ ਹਾਂ ਤੇ ਉੱਥੋਂ ਦਾ ਫੇਮਸ ਫੂਡ ਚੈੱਕ ਆਊਟ ਕਰਨਾ ਸਾਡੀ ਬੜੀ ਖਾਸੀਅਤ ਆ। ਉੱਥੋਂ ਦਾ ਫੇਮਸ ਫੂਡ ਚੈੱਕ ਆਊਟ ਕਰਦੇ ਹਾਂ, ਪਰ ਬਰਫੀ ਦਾ ਰੇਟ ਆ ਜਿਹੜਾ ਉਹ 240 ਰੁਪਏ ਕਿਲੋ, 240 ਰੁਪਏ ਕਿਲੋ ਸੀ। ਪਰ ਅੱਧਾ ਕਿਲੋ ਬਰਫੀ ਲੈਂਦੇ ਹਾਂ ਤੇ ਆਪਦੇ ਰੂਮ ਦੇ ਵਿੱਚ ਵਾਪਸ ਆ ਜਾਂਦੇ ਹਾਂ। ਇਸ ਦਾ ਝਾਕਾ ਬਾਕਾ ਦੇਖ ਕੇ ਛੋਟੀ ਜਿਹੀ ਨਦੀ ਦਾ, ਰੂਮ ਦੇ ਵਿੱਚ ਆ ਕੇ ਬਾਬਾ ਫਰੀਦ ਦਾ ਨਾਮ ਲੈਂਦੇ ਹਾਂ, ਵਾਹਿਗੁਰੂ ਦਾ ਨਾਮ ਲੈਂਦੇ ਹਾਂ, ਸ਼ੁਕਰਾਨਾ ਕਰਦੇ ਹਾਂ ਕਿ ਅੱਜ ਦਾ ਦਿਨ ਬਹੁਤ ਜ਼ਿਆਦਾ ਖੂਬਸੂਰਤ, ਬਹੁਤ ਜ਼ਿਆਦਾ ਸੁੰਦਰ ਰਿਹਾ। ਜੇਕਰ ਤੁਹਾਨੂੰ ਅੱਜ ਦਾ ਵਲੌਗ ਪਸੰਦ ਆਇਆ ਹੋ, ਲਾਈਕ, ਸ਼ੇਅਰ ਐਂਡ ਸਬਸਕ੍ਰਾਈਬ ਕਰਨਾ, ਕਿਉਂਕਿ ਇਹ ਸੀ ਆਪਣਾ ਚੌਥੇ ਦਿਨ ਦਾ ਵਲੌਗ। 15,000 ਕਿਲੋਮੀਟਰ ਸਫ਼ਰ ਤੈਅ ਕਰਨਾ ਹੈ 90 ਦਿਨਾਂ ਦੇ ਅੰਦਰ। ਮਿਲਦੇ ਹਾਂ ਜੀ ਕੱਲ੍ਹ ਨੂੰ ਪੰਜਵੇਂ ਦਿਨ ਵਿੱਚ।